ਕਲਗੀਧਰ ਪਿਤਾ ਦੇ ਪੂਰਨ ਗੁਰਸਿੱਖ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਬਹਾਦਰੀ ਨੂੰ ਸਾਰਾ ਲੱਖੀ ਜੰਗਲ ਮੰਨਦਾ ਸੀ ਤੇ ਜਿਹੜੇ ਮਹਾਂ ਵਿਦਵਾਨ ਵੀ ਸਨ, ਦਾ ਜਨਮ ਮਾਝੇ ਦੇ ਮਸ਼ਹੂਰ ਪਿੰਡ ਪਹੂਵਿੰਡ ਵਿੱਚ ਭਾਈ ਭਗਤੂ ਦੇ ਘਰ ਹੋਇਆ। ਉਹਨਾਂ ਦੀ ਮਾਤਾ ਦਾ ਨਾਂ ਜਿਉਣੀ ਸੀ। ਭਾਈ ਭਗਤੂ ਦਾ ਜੈਸਾ ਨਾਮ ਸੀ, ਵੈਸਾ ਹੀ ਉਹ ਭਗਤ ਸੀ। ਆਏ ਗਏ ਸਾਧੂ ਮਹਾਤਮਾ ਗੁਰਮੁਖ ਸਿੱਖਾਂ ਦੀ ਸੇਵਾ ਕਰਿਆ ਕਰਦਾ ਸੀ। ਸਾਰੇ ਉਸ ਨੂੰ ਭਗਤ ਜੀ ਆਖਦੇ ਸਨ। ਮਰਾਸੀ ਤੇ ਮੰਗਣ ਵਾਲੇ ਆਉਂਦੇ ਤਾਂ ਇਹੋ ਆਖਦੇ, ਭਾਈ ਭਗਤੂ ਜੀ ਵੇਲ ਵਧੇ। ਮਾਤਾ ਜਿਉਣੀ ਸੱਚ ਹੀ ਜਿਉਣ ਜੋਗੀ ਸੀ। ਉਹ ਐਸੇ ਨੇਕ ਘਰ ਦੀ ਜਾਈ ਸੀ ਕਿ ਜਵਾਨੀ ਤੋਂ ਹੀ ਸਿਆਣੀਆਂ ਸੁਆਣੀਆਂ ਵਾਂਗ ਉੱਠਦੀ, ਬੈਠਦੀ, ਬੋਲਦੀ ਤੇ ਘਰ ਦੇ ਧੰਦੇ ਕਰਦੀ ਹੋਈ ਥੱਕਦੀ ਨਹੀਂ ਸੀ। ਪਤੀ ਦੇ ਨਾਲ ਖੇਤਾਂ ਵਿੱਚ ਕੰਮ ਕਰਦੀ ਤੇ ਦੂਜੇ ਤੀਜੇ ਸਾਲ ਪੈਦਲ ਤੁਰ ਕੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਸ੍ਰੀ ਅਨੰਦਪੁਰ ਸਾਹਿਬ ਜਾਇਆ ਕਰਦੇ ਸੀ। ਉਹਨਾਂ ਕੋਲ ਖੁੱਲ੍ਹੀ ਧਰਤੀ ਸੀ, ਫਸਲਾਂ ਚੰਗੀਆਂ ਹੁੰਦੀਆਂ ਸਨ, ਦੁੱਧ, ਦਹੀਂ ਤੇ ਮੱਖਣ ਬੇਅੰਤ ਸੀ। ਲੋਕਾਂ ਵਿੱਚ ਆਦਰ ਸਤਿਕਾਰ ਚੰਗਾ ਸੀ, ਪਰ ਦੋਹਾਂ ਜੀਆਂ ਦਾ ਮਨ ਤ੍ਰਿਪਤ ਨਹੀਂ ਸੀ। ਉਹਨਾਂ ਦੇ ਬੁੱਲ੍ਹਾਂ ਦੀ ਮੁਸਕਰਾਹਟ ਦੇ ਪਿੱਛੇ ਉਦਾਸੀ ਸੀ, ਕਿਉਂਕਿ ਉਹਨਾਂ ਦੀ ਵੇਲ ਨਹੀਂ ਸੀ ਵਧੀ, ਜਿਉਣੀ ਦੀ ਕੁੱਖ ਹਰੀ ਨਹੀਂ ਸੀ ਹੋਈ। ਭਾਈ ਭਗਤੂ ਤੇ ਜਿਉਣੀ ਸਰੀਰ ਕਰਕੇ ਨਾ ਮਧਰੇ ਸਨ ਤੇ ਨਾ ਹੀ ਰੋਗੀ ਤੇ ਮਰੀਅਲ। ਉਹ ਤਾਂ ਸੁੰਦਰ ਜਵਾਨ, ਖੁੱਲ੍ਹੇ ਹੱਡ ਪੈਰਾਂ ਦੇ ਅਰੋਗ ਸਰੀਰ ਵਾਲੇ ਸਨ। ਉਹਨਾਂ ਦੇ ਕੋਈ ਬੱਚਾ ਨਾ ਹੋਣਾ ਪ੍ਰਭੂ ਪਰਮਾਤਮਾ ਦਾ ਹੀ ਕੋਈ ਖੇਲ ਸੀ, ਕੋਈ ਨਿਰਾਲਾ ਇਮਤਿਹਾਨ ਸੀ, ਕਿਸੇ ਸਮੇਂ ਦੀ ਉਡੀਕ ਸੀ। ਪਰਮਾਤਮਾ ਦੇ ਹੁਕਮ ਨਾਲ ਕਾਲ ਦਾ ਚੱਕਰ ਚੱਲਦਾ ਹੈ। ਉਹ ਚੱਕਰ ਚੱਲਦਾ ਚੱਲਦਾ ਆਪਣੇ ਪੜਾਵਾਂ 'ਤੇ ਆਪ ਹੀ ਖਲੋਂਦਾ ਜਾਂਦਾ ਹੈ। ਮਾਘੀ ਦਾ ਪੁਰਬ ਲੰਘ ਗਿਆ ਸੀ। ਬਸੰਤ ਰੁੱਤ ਜਵਾਨ ਹੋ ਰਹੀ ਸੀ। ਭਾਈ ਭਗਤੂ ਤੇ ਜਿਉਣੀ ਖੇਤਾਂ ਵਿੱਚ ਆਪਣੇ ਪਸ਼ੂਆਂ ਦੇ ਅੱਡੇ 'ਤੇ ਇੱਕ ਥੜ੍ਹੇ ਉੱਤੇ ਬੈਠੇ ਸਨ। ਭਾਈ ਭਗਤੂ ਪਹਿਲਾਂ ਘਰੋਂ ਆਇਆ ਸੀ। ਕਮਾਦ ਛਿੱਲਿਆ ਪਿਆ ਸੀ, ਲੱਕੜ ਦਾ ਵੇਲਣਾ ਜੋਣਾ ਸੀ ਗੁੜ ਬਣਾਉਣ ਵਾਸਤੇ। ਕੜਾਹੀ ਨੂੰ ਸਾਫ਼ ਕਰਕੇ ਚੰਬੇ ਉੱਤੇ ਰੱਖਿਆ ਸੀ। ਖੋਰੀ ਤੇ ਹੋਰ ਬਾਲਣ ਇਕੱਠਾ ਕਰਕੇ ਰੱਖਿਆ ਸੀ। ਉਹ ਜਿਉਣੀ ਨੂੰ ਉਡੀਕਦਾ ਸੀ।
ਕਿਉਂਕਿ ਵੇਲਣਾ ਚਲਾਉਣ ਵਾਸਤੇ 4-5 ਜੀਆਂ ਦੀ ਲੋੜ ਸੀ, ਪਰ ਉਹ ਦੋ ਸਨ। ਬਾਕੀ ਬੰਦੇ ਵੀ ਆਉਣੇ ਸਨ। ਖੂਹ ਉੱਤੇ ਹੀ ਮਹੀਨਾ ਭਰ ਡੇਰਾ ਰਹਿਣਾ ਸੀ। ਦੋਵੇਂ ਜੀਅ ਬੈਠੇ ਗੱਲਾਂ ਕਰ ਰਹੇ ਸਨ। ਲੱਸੀ, ਦਹੀਂ ਤੇ ਰੋਟੀਆਂ ਸਭ ਕੁਝ ਕੋਲ ਪਿਆ ਸੀ, ਪਰ ਭਾਈ ਭਗਤੂ ਰੋਟੀ ਖਾਣ ਦਾ ਖਿਆਲ ਨਹੀਂ ਸੀ ਕਰ ਰਿਹਾ। ਉਸਨੇ ਗੰਨੇ ਚੂਪੇ ਸਨ ਤੇ ਕੁਝ ਚੇਤੇ ਆਇਆ ਸੀ, ਅਜੇ ਰਹਿਣ ਦੇ, ਫਿਰ ਖਾ ਲਵਾਂਗੇ ਰੋਟੀ, ਵੇਲਣਾ ਜੋਈਏ, ਤੂੰ ਗੰਨੇ ਦੇ, ਮੈਂ ਡੰਗਰ ਹਿੱਕਦਾ ਹਾਂ। ਉਸ ਨੇ ਆਪਣਾ ਵਿਚਾਰ ਪ੍ਰਗਟ ਕੀਤਾ ਸੀ। ਭਾਈ ਭਗਤੂ ਦੇ ਜੀਵਨ ਦੀ ਘਾਟ ਪੂਰੀ ਕਰਨ ਦਾ ਢੋਅ ਆਪ ਨਿਰੰਕਾਰ ਨੇ ਬਣਾ ਦਿੱਤਾ। ਧੰਨੇ ਭਗਤ ਵਾਂਗ ਸ਼ਾਇਦ ਭਗਤਾਂ ਦੇ ਕਾਰਜ ਸੰਵਾਰਨ ਵਾਸਤੇ ਆਪ ਪਰਮੇਸ਼ਰ ਇੱਕ ਜਗਿਆਸੂ ਰੂਪ ਧਾਰਨ ਕਰਕੇ ਆ ਗਿਆ ਸੀ। ਉਸ ਦੇ ਬਸਤਰ ਮਸਤਾਨੇ ਸਨ, ਚਿਹਰੇ ਉੱਤੇ ਇਲਾਹੀ ਨੂਰ ਸੀ, ਚਿੱਟਾ ਦਾੜ੍ਹਾ ਬਜ਼ੁਰਗੀ ਦੀ ਨਿਸ਼ਾਨੀ ਸੀ। ਉਸ ਨੇ ਆਉਂਦਿਆਂ ਕਿਹਾ, ਸਤਿਗੁਰੂ ਦੇ ਸਿੱਖੋ, ਸਤਿ ਕਰਤਾਰ, ਸਤਿ ਕਰਤਾਰ। ਦੋਹਾਂ ਨੇ ਹੱਥ ਜੋੜ ਕੇ ਜੀ ਆਇਆਂ ਨੂੰ ਆਖਿਆ ਤੇ ਸਤਿ ਕਰਤਾਰ ਕੀਤਾ। ਆਈਏ ਜੀ, ਧੰਨ ਭਾਗ, ਸਤਿਗੁਰੂ ਮਹਾਰਾਜ ਦਾ ਨਾਂ ਲੈਣ ਵਾਲਾ ਸਿੱਖ ਆਇਆ, ਦਰਸ਼ਨ ਦਿੱਤੇ, ਧੰਨ ਭਾਗ। ਭਾਈ ਭਗਤੂ ਨੇ ਅੱਗੇ ਹੋ ਕੇ ਉਸ ਦੇ ਚਰਨਾਂ ਨੂੰ ਹੱਥ ਲਾਉਣ ਦਾ ਯਤਨ ਕੀਤਾ, ਪਰ ਸਿੱਖ ਨੇ ਉਸ ਦੇ ਹੱਥ ਫੜ ਲਏ, ਝੁਕਣ ਨਾ ਦਿੱਤਾ, ਗਲ ਨਾਲ ਲਾ ਲਿਆ। ਗੁਰੂ ਦੇ ਪਿਆਰਿਆ, ਧੰਨ ਹੈ ਤੂੰ, ਭਾਗਾਂ ਵਾਲਾ ਹੈ, ਉਹਨਾਂ ਨੇ ਬਚਨ ਕੀਤਾ। ਥੜ੍ਹੇ ਉੱਤੇ ਖੇਸ ਸੁੱਟ ਕੇ ਉਹਨਾਂ ਨੂੰ ਬਿਠਾਇਆ। ਮਹਾਰਾਜ, ਕੀ ਸੇਵਾ ਕਰੀਏ? ਰੁੱਖਾ ਸੁੱਕਾ ਪ੍ਰਸ਼ਾਦ ਹਾਜ਼ਰ ਹੈ, ਲੱਸੀ ਹੈ, ਜੋ ਇੱਛਾ ਹੈ ਦੱਸੋ। ਮਾਤਾ ਜਿਉਣੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਭੁੱਖ ਲੱਗੀ ਹੈ, ਤ੍ਰੇਹ ਲੱਗੀ ਹੈ, 16 ਪਹਿਰ ਹੁਕਮ ਨਹੀਂ ਹੋਇਆ ਪ੍ਰਸ਼ਾਦ ਛਕਣ ਦਾ। ਸਿੱਖ ਨੇ ਉੱਤਰ ਦਿੱਤਾ, ਸਤਿਨਾਮ ਵਾਹਿਗੁਰੂ, ਧੰਨ ਭਾਗ, ਅਸਾਂ ਘਰ ਸੱਚੇ ਸੱਜਣ ਆਏ, ਬਲਿਹਾਰ ਜਾਂਦੇ ਹਾਂ। ਇਹ ਆਖ ਕੇ ਭਾਈ ਭਗਤੂ ਕਰ ਮੰਡਲ ਲੈ ਕੇ ਖੂਹ ਤੋਂ ਜਲ ਲੈਣ ਚਲਿਆ ਗਿਆ। ਨਿਰਮਲ ਜਲ ਨਾਲ ਸਿੱਖ ਦੇ ਹੱਥ ਸੁੱਚੇ ਕੀਤੇ, ਮੱਖਣ ਨਾਲ ਪੱਕੇ ਹੋਏ ਬਾਜਰੇ ਦੇ ਪ੍ਰਸ਼ਾਦੇ ਸਿੱਖ ਦੇ ਹੱਥ ਉੱਤੇ ਰੱਖ ਦਿੱਤੇ। ਉੱਪਰ ਮੱਖਣ ਰੱਖਿਆ ਤੇ ਕੈਂਹ ਦੇ ਕੌਲ ਵਿੱਚ ਦਹੀਂ ਪਾ ਦਿੱਤਾ। ਸਿੱਖ ਪ੍ਰੇਮ ਨਾਲ ਛਕਣ ਲੱਗਾ। ਭਾਈ ਭਗਤੂ ਨੂੰ ਇੰਜ ਅਨੁਭਵ ਹੋਇਆ ਜਿਵੇਂ ਸੱਚ ਹੀ ਆਪ ਭਗਵਾਨ ਧੰਨੇ ਦੇ ਖੂਹ ਤੇ ਬੈਠ ਕੇ ਲੱਸੀ ਪੀ ਰਿਹਾ ਤੇ ਰੋਟੀ ਖਾ ਰਿਹਾ ਸੀ। ਉਸ ਦਾ ਲੂੰ ਲੂੰ ਖੁਸ਼ ਹੋ ਰਿਹਾ ਸੀ।
ਮਾਤਾ ਜਿਉਣੀ ਦਾ ਕੁਦਰਤੀ ਸੁਭਾਅ ਐਸਾ ਸੀ ਕਿ ਉਹ ਕਿਸੇ ਨੂੰ ਵਸਤੂ ਦੇ ਕੇ, ਰੋਟੀ ਖੁਆ ਕੇ ਜਾਂ ਦੁੱਧ ਲੱਸੀ ਪਿਲਾ ਕੇ ਬਹੁਤ ਪ੍ਰਸੰਨ ਹੁੰਦੀ ਸੀ। ਹਰ ਵਸਤੂ ਨੂੰ ਉਹ ਆਪਣੀ ਨਹੀਂ ਸਗੋਂ ਸਤਿਗੁਰਾਂ ਦੀ ਸਮਝਦੀ ਸੀ। ਆਪਣੇ ਆਪ 'ਤੇ ਹੰਕਾਰ ਨਹੀਂ ਸੀ ਕਰਦੀ। ਉਹ ਆਖਦੀ, ਸਭ ਕੁਝ ਕਰਤਾਰ ਬਖਸ਼ਦਾ ਹੈ, ਜੀਵ ਤਾਂ ਕਿਰਤ ਕਰਦਾ ਤੇ ਸੇਵਾ ਕਰਕੇ ਜਨਮ ਸਫਲ ਕਰਦਾ ਹੈ। ਜਿਵੇਂ ਉਸਨੇ ਸਤਸੰਗ ਵਿੱਚ ਬੈਠ ਕੇ ਉਪਦੇਸ਼ ਸੁਣਿਆ ਹੋਇਆ ਸੀ, ਵਾਹਿਗੁਰੂ ਸਾਰਿਆਂ ਦੀ ਪਾਲਣਾ ਕਰਦਾ ਹੈ ਤੇ ਅੰਨ ਜਲ ਦਿੰਦਾ ਹੈ। ਜੋ ਕੋਈ ਕਿਸੇ ਕੋਲੋਂ ਖਾਂਦਾ ਹੈ, ਬਿਨਾਂ ਲੇਖੇ ਦੇ ਨਾ ਕੋਈ ਕਿਸੇ ਨੂੰ ਕੁਝ ਦਿੰਦਾ ਹੈ, ਨਾ ਕੋਈ ਕਿਸੇ ਕੋਲੋਂ ਕੁਝ ਲੈਂਦਾ ਹੈ। ਪਰ ਸਿੱਖ ਨੂੰ ਪ੍ਰਸ਼ਾਦ ਛਕਾਉਂਦਿਆਂ ਹੋਇਆਂ ਉਸ ਦੇ ਨੈਣਾਂ ਅੱਗੇ ਸੁਣੀ ਸੁਣਾਈ ਬਾਬਾ ਬੁੱਢਾ ਜੀ ਤੇ ਮਾਤਾ ਗੰਗਾ ਜੀ ਪੁੱਤਰ ਵਰ ਪ੍ਰਾਪਤ ਕਰਨ ਦੀ ਸਾਖੀ ਇੱਕ ਪ੍ਰਤੱਖ ਰੂਪ ਵਿੱਚ ਇੱਕ ਝਾਕੀ ਜਿਹੀ ਬਣ ਕੇ ਆਈ। ਪਾਟੇ ਬਸਤਰਾਂ ਵਾਲਾ ਸਿੱਖ ਬਾਬਾ ਬੁੱਢਾ ਜੀ ਦਾ ਰੂਪ ਨਜ਼ਰੀਂ ਆਇਆ। ਉਸ ਦੇ ਮਨ ਵਿੱਚ ਭਾਵਨਾ ਉਤਪੰਨ ਹੋਈ, ਮੈਂ ਨੁਪੱਤੀ ਨੂੰ ਵੀ ਖੈਰ ਪੈ ਜਾਏ ਤਾਂ ਉਸ ਵਾਹਿਗੁਰੂ ਦੇ ਘਰ ਕੀ ਘਾਟਾ ਹੈ। 15 ਸਾਲ ਹੋ ਗਏ ਇੱਕ ਬੱਚੇ ਨੂੰ ਖਿਡਾਉਣ ਵਾਸਤੇ ਤਰਸਦੀ ਨੂੰ। ਕੋਈ ਗੁਰੂ ਦਾ ਸਿੱਖ ਹੀ ਰੇਖ ਵਿੱਚ ਮੇਖ ਮਾਰੇ, ਭਗਤਾਂ ਦੀ ਗੱਲ ਭਗਵਾਨ ਮੰਨਦਾ ਹੈ। ਮਾਤਾ ਜਿਉਣੀ ਦੇ ਸੱਚੇ ਦਿਲ ਦੀ ਚੁੱਪ ਆਵਾਜ਼ ਨੂੰ ਗੁਰਮੁਖ ਸਿੱਖ ਦਾ ਦਿਲ ਜਾਣ ਗਿਆ। ਉਸ ਨੇਤਰ ਚੁੱਕ ਕੇ ਮਾਤਾ ਜਿਉਣੀ ਵੱਲ ਤੱਕਿਆ। ਉਹ ਮੁਸਕਰਾਇਆ ਤੇ ਫਿਰ ਰੋਟੀ ਖਾਣ ਲੱਗ ਪਿਆ। ਬੁਰਕੀ ਪਾਉਂਦਾ ਤੇ ਮੁਸਕਰਾ ਪੈਂਦਾ। ਮਾਤਾ ਜੀ, ਲੱਸੀ ਬਹੁਤ ਮਿੱਠੀ ਹੈ, ਸਿੱਖ ਬੋਲਿਆ। ਸਤਿਗੁਰੂ ਦੀਆਂ ਬਖਸ਼ੀਆਂ ਮੱਝਾਂ ਜੈਸਾ ਦੁੱਧ ਦਿੰਦੀਆਂ ਹਨ, ਵੈਸੀ ਲੱਸੀ ਹੋ ਜਾਂਦੀ ਹੈ। ਧੰਨ ਭਾਗ ਆਪ ਨੇ ਪੀਤੀ। ਮਾਤਾ ਜਿਉਣੀ ਨੇ ਉੱਤਰ ਦਿੱਤਾ, ਪਰ ਨੈਣ ਉੱਪਰ ਚੁੱਕ ਕੇ ਦੇਖਿਆ ਨਹੀਂ। ਬਾਜਰੇ ਦੇ ਪ੍ਰਸ਼ਾਦੇ ਅੰਮ੍ਰਿਤ ਦਾ ਘੁੱਟ ਦਿੰਦੇ ਹਨ। ਕਿੰਨੇ ਪ੍ਰੇਮ ਤੇ ਸ਼ਰਧਾ ਨਾਲ ਤਿਆਰ ਕੀਤੇ ਪ੍ਰਤੀਤ ਹੁੰਦੇ ਹਨ। ਜਿਵੇਂ ਕਰਤਾਰ ਨੇ ਅੰਨ ਦਿੱਤਾ, ਜਿਵੇਂ ਉਸਨੇ ਆਪ ਤਿਆਰ ਕਰਵਾਇਆ ਆਪਣੇ ਸਿੱਖਾਂ ਦੇ ਛਕਣ ਵਾਸਤੇ, ਤਿਵੇਂ ਨਿਮਾਣੀ ਮੂਰਖ ਨੇ ਤਿਆਰ ਕਰ ਲਿਆ। ਸਭ ਕਰਤਾਰ ਦੀ ਮਿਹਰ ਸਦਕਾ ਹੈ। ਸਿੱਖ ਨੇ ਦੋ ਰੋਟੀਆਂ ਖਾ ਲਈਆਂ ਤਾਂ ਮਾਤਾ ਜਿਉਣੀ ਨੇ ਦੋ ਪ੍ਰਸ਼ਾਦੇ ਹੋਰ ਫੜ ਕੇ ਦਿੱਤੇ। ਉਹਨਾਂ ਨੂੰ ਹੱਥ 'ਤੇ ਰੱਖਦਿਆਂ ਹੋਇਆਂ ਸਿੱਖ ਨੇ ਚਾਰ ਚੁਫੇਰੇ ਝਾਤ ਮਾਰੀ, ਕਾਠੇ ਕਮਾਦ ਦੇ ਢੇਰ ਵੱਲ ਦੇਖਿਆ, ਸੁੰਦਰ ਬੈਲਾਂ ਦੀ ਜੋੜੀ ਤੱਕੀ ਤੇ ਸਾਰੇ ਖੂਹ ਦੇ ਅਹਾਤੇ ਵਿੱਚ ਕੋਈ ਬੱਚਾ ਨਾ ਦੇਖ ਕੇ ਉਹ ਫੇਰ ਮੁਸਕਰਾਇਆ ਤੇ ਬੋਲਿਆ, ਸਿੱਖਾ, ਤੇਰੀ ਧਰਤੀ ਚੰਗੀ ਉਪਜਾਊ ਹੈ, ਭਾਗਾਂ ਵਾਲਾ ਏਂ ਜਿਸ ਕੋਲ ਦੁੱਧ ਤੇ ਅੰਨ ਖੁੱਲ੍ਹਾ ਹੈ। ਸਿੱਖ ਨੇ ਭਾਈ ਭਗਤੂ ਨੂੰ ਸੰਬੋਧਨ ਕੀਤਾ, ਗੁਰਮੁਖੋ, ਸਭ ਕੁਝ ਪ੍ਰਮਾਤਮਾ ਦਾ ਹੈ। ਮੈਂ ਤਾਂ ਸੇਵਕ ਹਾਂ। ਜਿਵੇਂ ਜਿਵੇਂ ਮਾਲਕ ਦਾ ਹੁਕਮ ਹੁੰਦਾ ਹੈ, ਤਿਵੇਂ ਤਿਵੇਂ ਕਿਰਤ ਕਰਦਾ ਹਾਂ। ਸਭ ਉਸੇ ਦੀ ਮਿਹਰ ਹੈ। ਸੇਵਕ ਕੋ ਸੇਵਾ ਬਨ ਆਈ। ਇਹ ਖੂਹ, ਬੈਲ, ਕਮਾਦ ਸਭ ਵਾਹਿਗੁਰੂ ਦੀ ਬਖਸ਼ਿਸ਼ ਹੈ, ਜੋ ਅਸਾਂ ਗਰੀਬਾਂ ਨੂੰ ਬਖਸ਼ਦੇ ਰਹਿੰਦੇ ਹਨ। ਭਾਈ ਭਗਤੂ ਦੀ ਨਿਰਮਾਣਤਾ ਦੇਖ ਕੇ ਸਿੱਖ ਹੋਰ ਪ੍ਰਸੰਨ ਹੋਇਆ। ਉਸ ਦੇ ਚਿਹਰੇ ਦਾ ਨੂਰ ਚਮਕਿਆ, ਨੇਤਰ ਖੁੱਲ੍ਹੇ ਤੇ ਮੱਥੇ ਦੀ ਢਲਕ ਤੇਜ਼ ਹੋਈ। ਕੋਈ ਬਾਲਕ ਖੂਹ 'ਤੇ ਦਿਖਾਈ ਨਹੀਂ ਦਿੰਦਾ? ਸਿੱਖ ਨੇ ਪੁੱਛਿਆ। ਇਹ ਸੁਣ ਕੇ ਮਾਤਾ ਜਿਉਣੀ ਨੇ ਅੱਖਾਂ ਨੀਵੀਆਂ ਕਰ ਲਈਆਂ। ਉਸ ਦਾ ਦਿਲ ਧੜਕਿਆ। ਸਤਿਗੁਰ ਦੇ ਸਿੱਖ ਹੋ, ਆਪ ਕੋਲੋਂ ਕੀ ਲੁਕਿਆ ਹੈ? ਇਸ ਖੂਹ 'ਤੇ ਬਾਲਕ ਖੇਡਣ ਵਾਸਤੇ ਕਰਤਾਰ ਨੇ ਅਜੇ ਨਹੀਂ ਭੇਜਿਆ। ਸ਼ਾਇਦ ਅਸਾਂ ਦੋਵਾਂ ਜੀਆਂ ਕੋਲੋਂ ਭੁੱਲ ਹੋ ਗਈ ਹੈ। ਤਰਸਦੇ ਹਾਂ, ਮੋਰ ਵਾਂਗ ਝੁਰਦੇ ਹਾਂ ਇਸ ਘਾਟ ਨੂੰ ਅਨੁਭਵ ਕਰਕੇ। ਅੱਜ ਕਮਾਦ ਪੀੜਨ ਵਾਲਾ ਪਿਆ ਹੈ, ਬੰਦੇ ਨਹੀਂ ਮਿਲਦੇ। ਆਪਣੇ ਘਰ ਜੀਆਂ ਦੀ ਥੁੜ ਹੈ। ਚੰਗਾ ਸ਼ੁਕਰ ਹੈ ਕਰਤਾਰ ਦਾ, ਜਿਵੇਂ ਉਸ ਦੀ ਇੱਛਾ ਤਿਵੇਂ ਰੱਖਦਾ ਹੈ। ਉਸ ਦਾ ਭਾਣਾ ਮੰਨਣਾ ਹੀ ਠੀਕ ਹੈ। ਭਾਈ ਭਗਤੂ ਨੇ ਨਿਰਮਾਣਤਾ ਤੇ ਕੁਝ ਤਰਸੇਵੇਂ ਦੇ ਲਹਿਜੇ ਵਿੱਚ ਆਖਿਆ। ਮਾਤਾ ਜਿਉਣੀ ਇੱਕ ਇਸਤਰੀ ਸੀ। ਉਸ ਦੀ ਸ਼ਾਦੀ ਨੂੰ ਪੂਰੇ 15 ਸਾਲ ਹੋ ਗਏ ਸਨ ਤੇ ਜਵਾਨੀ ਦਾ ਚੰਗਾ ਹਿੱਸਾ ਪੁੱਤਰ ਗੋਦ ਖਿਡਾਏ ਬਿਨਾਂ ਬੀਤ ਰਿਹਾ ਸੀ, ਜਦੋਂ ਕਿ ਨੇਕ ਪਤੀ ਦਾ ਪਿਆਰ ਪ੍ਰਾਪਤ ਸੀ। ਉਸ ਦੇ ਨੈਣਾਂ ਵਿੱਚ ਜਾਲਾ ਆ ਗਿਆ। ਦੋਹਾਂ ਕਾਲੀਆਂ ਅੱਖਾਂ ਵਿੱਚੋਂ ਦੇ ਹੰਝੂ ਮੋਤੀਆਂ ਵਾਂਗ ਲਿਸ਼ਕਦੇ ਹੋਏ ਉਸ ਦੀਆਂ ਗੱਲ੍ਹਾਂ 'ਤੇ ਰੁਕ ਗਏ। ਉਹ ਹੰਝੂ ਨਹੀਂ ਸਨ, ਉਸ ਦੇ ਦਿਲ ਦੀ ਹਵਾੜ ਸਨ, ਮਨ ਦੀ ਭਾਵਨਾ ਸੀ। ਇੱਕ ਇੱਛਾ ਦੇ ਦੋ ਇੱਕੋ ਜਿਹੇ ਰੂਪ ਸਮਰੱਥ ਸਨ। ਸਿੱਖ ਨੇ ਉਹਨਾਂ ਹੰਝੂਆਂ ਵੱਲ ਤੱਕਿਆ। ਤੁਸੀਂ ਪ੍ਰਭੂ ਦੇ ਭਜਨ ਕਰਨ ਵਾਲੇ, ਉਸ ਦੇ ਹੁਕਮ ਅਨੁਸਾਰ ਚੱਲਦੇ ਸੇਵਾ ਕਰਦੇ ਹੋ। ਤੁਸਾਂ ਦੀ ਇੱਛਾ ਪੂਰਨ ਹੋਏਗੀ। ਹੌਸਲਾ ਰੱਖੋ, ਵੇਲ ਵਧੇਗੀ। ਮਹਾਬਲੀ ਸੂਰਮਾ ਤੇ ਸੰਤ ਸਿਪਾਹੀ ਬੇਟਾ ਆਏਗਾ। ਕਾਲ ਚੱਕਰ ਹੈ, ਹੁਕਮ ਦੀ ਖੇਡ ਹੈ। ਉਸ ਦੇ ਭਾਣੇ ਵਿੱਚ ਸੰਤੁਸ਼ਟ ਰਹਿਣਾ ਹੀ ਠੀਕ ਹੈ। ਮਾਤਾ ਜਿਉਣੀ ਦੇ ਅੰਦਰ ਖੁਸ਼ੀ ਦੀ ਲਹਿਰ ਦੌੜ ਗਈ। ਉਸ ਦੇ ਨੈਣਾਂ ਵਿੱਚੋਂ ਹੰਝੂ ਗਿਰੇ। ਉਹ ਖੁਸ਼ੀ ਦੇ ਹੰਝੂ ਸਨ। ਉਸ ਦਾ ਦਿਲ ਧੜਕਣ ਲੱਗ ਪਿਆ ਤੇ ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਸਤਿਗੁਰੂ ਜੀ ਦੇ ਹੁਕਮ ਨਾਲ ਬਾਬਾ ਬੁੱਢਾ ਜੀ ਪਾਸੋਂ ਆਪ ਪੁੱਤਰ ਵਰ ਦਵਾ ਰਹੇ ਸਨ।
ਸਿੱਖ ਨੇ ਪ੍ਰਸ਼ਾਦ ਛਕ ਲਿਆ, ਲੱਸੀ ਪੀਤੀ, ਉਹ ਪ੍ਰਸੰਨ ਹੋ ਗਿਆ। ਅਰਦਾਸ ਕੀਤੀ, ਹੇ ਅਕਾਲ ਪੁਰਖ, ਸਿੱਖ ਦੀ ਸ਼ਰਧਾ ਪੂਰਨ ਕਰੋ। ਸਿੱਖ ਨੇ ਬਚਨ ਕਰ ਦਿੱਤਾ। ਉਹ ਉਹਨਾਂ ਕੋਲੋਂ ਕੁਝ ਚਿਰ ਬੈਠਾ ਰਿਹਾ, ਫਿਰ ਬੋਲਿਆ, ਆਓ ਕੰਮੇ ਲੱਗੀਏ। ਪ੍ਰਸ਼ਾਦ ਛਕਿਆ ਹੈ, ਚਿੱਤ ਪ੍ਰਸੰਨ ਹੋਇਆ ਹੈ, ਸੇਵਾ ਕਰੀਏ। ਮੈਂ ਬੈਲਾਂ ਨੂੰ ਹੱਕਦਾ ਹਾਂ, ਤੁਸੀਂ ਗੰਨੇ ਲਾਓ, ਰਸ ਕੱਢੀਏ, ਗੁੜ ਖਾਈਏ। ਆਪ ਬੈਠੀਏ, ਅਸੀਂ ਬੇਲਣਾ ਚਲਾਉਂਦੇ ਹਾਂ, ਰਸ ਨਿਕਲੇਗਾ, ਹੁਣੇ ਗੁੜ ਤਿਆਰ ਹੋ ਜਾਂਦਾ ਹੈ। ਤੁਸਾਂ ਗੰਢ ਤੇ ਬੈਠਣਾ, ਤੱਤਾ ਤੱਤਾ ਗੁੜ ਖਾਣਾ, ਪ੍ਰਸੰਨ ਹੋ ਕੇ ਜਾਣਾ। ਭਾਈ ਭਗਤੂ ਨੇ ਸਿੱਖ ਨੂੰ ਬਚਨ ਕਰਕੇ ਮੁੜ ਆਪਣੇ ਜੀਵਨ ਸਾਥਣ ਨੂੰ ਸੰਬੋਧਨ ਕਰਕੇ ਆਖਿਆ, ਉੱਠੋ, ਤੁਸੀਂ ਗੰਨੇ ਦਿਓ, ਮੈਂ ਬੈਲ ਹੱਕਦਾ ਹਾਂ। ਅੱਜ ਸਤਿਗੁਰੂ ਜੀ ਅਸਾਂ ਤੇ ਤਰੁੱਠੇ ਹਨ, ਮਿਹਰ ਹੋਈ ਹੈ, ਆਪ ਭਗਵਾਨ ਅਸਾਂ ਘਰ ਆਇਆ ਹੈ। ਭਾਈ ਭਗਤੂ ਖੁਸ਼ੀ ਵਿੱਚ ਖੀਵਾ ਜਿਹਾ ਹੋ ਗਿਆ। ਉਹ ਖੁਸ਼ੀ ਵਿੱਚ ਨੱਚਣ ਲੱਗ ਗਿਆ। ਮਾਤਾ ਜਿਉਣੀ ਉੱਠੀ, ਉਸ ਦੀ ਆਤਮਾ ਪ੍ਰਸੰਨ ਹੋ ਗਈ ਤੇ ਉਸ ਨੂੰ ਸਾਰੀਆਂ ਚੀਜ਼ਾਂ ਹੱਸਦੀਆਂ ਨੱਚਦੀਆਂ ਨਜ਼ਰ ਆਉਣ ਲੱਗ ਪਈਆਂ। ਇਉਂ ਪ੍ਰਤੀਤ ਹੋਣ ਲੱਗਾ ਜਿਵੇਂ ਕ੍ਰਿਸ਼ਨ ਰੂਪ ਬਾਲਕ
ਸੱਚ ਹੀ ਉਹਨਾਂ ਦੇ ਖੂਹ ਉੱਤੇ ਖੇਡਦਾ ਫਿਰਦਾ ਸੀ। ਸੁਪਨੇ ਪੂਰੇ ਹੋ ਰਹੇ ਸਨ। ਦੋਵੇਂ ਜੀਅ ਧੰਦੇ ਲੱਗ ਗਏ। ਸਿੱਖ ਵੀ ਨਾਲ ਕੰਮ ਕਰਨ ਲੱਗਾ। ਉਹ 5 ਦਿਨ ਕੰਮ ਕਰਦਾ ਰਿਹਾ ਤੇ ਇੱਕ ਦਿਨ ਚੁੱਪਚਾਪ ਜਿੱਧਰੋਂ ਆਇਆ ਸੀ ਉੱਧਰ ਤੁਰ ਗਿਆ। ਉਸਨੇ ਕੋਈ ਪਤਾ ਥਹੁ ਨਹੀਂ ਸੀ ਦੱਸਿਆ। 2 ਮਹੀਨੇ ਪਿੱਛੋਂ ਸਿੱਖ ਦਾ ਬਚਨ ਪੂਰਾ ਹੁੰਦਾ ਪ੍ਰਤੀਤ ਹੋਇਆ। 3, 4, 5 ਤੇ 6 ਮਹੀਨੇ ਬਾਅਦ ਉਸ ਦੀ ਕੁੱਖ ਹਰੀ ਹੋ ਗਈ। ਸਾਰੇ ਪਿੰਡ ਦੀਆਂ ਤੀਵੀਆਂ ਨੇ ਵਧਾਈ ਦਿੱਤੀ। ਗਰਮੀਆਂ ਲੰਘੀਆਂ, ਸਿਆਲ ਆ ਗਿਆ। ਸਾਲ ਹੋਣ ਤੋਂ ਪਹਿਲਾਂ 14 ਮਾਘ ਸੰਮਤ 1739 ਬਿਕਰਮੀ ਨੂੰ ਸੁੰਦਰ ਤੇ ਅਰੋਗ ਬਾਲਕ ਨੇ ਜਨਮ ਲਿਆ। ਲੜਕਾ। ਦਾਈ ਦੀ ਜ਼ਬਾਨੋਂ ਨਿਕਲਣ ਦੀ ਢਿੱਲ ਸੀ ਕਿ ਖੁਸ਼ੀਆਂ ਦੇ ਵਾਜੇ ਵੱਜ ਪਏ। ਬਾਲਕ ਦਾ ਨਾਮ ਦੀਪਾ ਰੱਖਿਆ। ਘਰ ਦਾ, ਕੁਲ ਦਾ ਤੇ ਦੇਸ਼ ਦਾ ਦੀਪਕ। ਭਾਈ ਭਗਤੂ ਦੀ ਵੇਲ ਵਧੀ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।